ਬੀਤੀ ਰਾਤ Hoshiarpur ਦੇ ਮੁਹੱਲਾ ਦੀਪਨਗਰ ਤੋਂ ਇੱਕ 5 ਸਾਲਾ ਬੱਚੇ ਨੂੰ ਇੱਕ ਪ੍ਰਵਾਸੀ ਵੱਲੋਂ ਕਿਡਨੈਪ ਕਰ ਲਿੱਤਾ ਗਿਆ ਸੀ। ਪੁਲਿਸ ਵੱਲੋਂ ਤੁਰੰਤ ਤਫਤੀਸ਼ ਕਰਦੇ ਹੋਏ ਪ੍ਰਵਾਸੀ ਨੂੰ ਬੀਤੇ ਰਾਤ ਹੀ ਗ੍ਰਿਫਤਾਰ ਕਰ ਲਿੱਤਾ ਗਿਆ। ਪਰ ਅੱਜ ਬੜੀ ਮੰਦਭਾਗੀ ਘਟਨਾ ਸਾਹਮਣੇ ਆਈ, ਜਦੋਂ ਉਸ 5 ਸਾਲਾ ਬੱਚੇ ਦੀ ਡੈੱਡ ਬੋਡੀ ਰਹੀਮਪੁਰ ਸ਼ਮਸ਼ਾਨ ਘਾਟ ਤੋਂ ਮਿਲੀ। ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਅਤੇ Hoshiarpur ਤੋਂ ਵਿਧਾਇਕ BramShankar Jimpa। ਵੇਖੋ ਪੂਰੀ ਰਿਪੋਰਟ, ਕੀ ਹੈ ਕਹਿਣਾ SSP Hoshiarpur Sandeep Malik ਦਾ ਅਤੇ MLA BramShankar Jimpa ਦਾ।
ਇੰਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ 6 ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, 5 ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ CCTV ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋਵੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲ ਲਏ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ?
ਦਿਨ ਰਾਤ ਇੱਕ ਕਰਕੇ ਕੱਲ੍ਹ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ। ਫਸਟ ਟਾਈਮ ਮੈਂ ਮੀਡੀਆ ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ ਮੀਡੀਆ ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, ਪੁਲਿਸ ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ, ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ, ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਸਰ, ਕੋਈ ਸ਼ੁਰੂਆਤੀ ਜਾਂਚ 'ਚ ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ?
ਨਹੀਂ, ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ, ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ, ਬਟ ਫਿਰ ਅੱਗੇ ਇਹ ਸਾਰੀ ਘਟਨਾ।
ਕੋਈ ਗਲਤ ਕੰਮ ਵੀ ਹੋਇਆ ਸਰ?
ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ। ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗਿਆ। ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ। ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਸੀ।
ਕੋਈ ਗਲਤ ਕੰਮ ਵੀ ਹੋਇਆ ਬੱਚੇ ਨਾਲ ਜੀ?
ਜੀ, ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
ਸਰ, ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ? ਕਿਹਾ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀਗਾ, ਤੇ ਹੋਰ ਵੀ ਦੋਸ਼ੀ ਪਾਇਆ ਗਿਆ ਇਹਦੇ ਵਿੱਚ?
ਜੀ ਦੇਖੋ, ਅਗਰ ਕੋਈ ਵੀ ਇਸਮੇਂ ਇਨਵੋਲਵ ਹੋਇਆ, ਹਾਲ ਕੀ ਘੜੀ ਤੇ ਜਿਹੜਾ ਇਹ ਬੰਦਾ ਹੈਗਾ, ਅਸੀਂ ਇਹਨੂੰ ਰਾਉਂਡ ਅਪ ਕਰ ਲਿਆ, ਜਦ ਮੈਂ ਦੱਸਿਆ ਹੈਗਾ, ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ, ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋਗੀ, we will not spare anyone.
Thank you sir, thank you.
ਰਿਸ਼ਤੇਦਾਰੀ ਚੋਂ ਸਾਰੀ ਪੁਲਿਸ ਨੂੰ, ਸਾਰੇ ਆਫੀਸਰ ਸਾਹਿਬਾਨ ਨੂੰ ਉਸੇ ਵੇਲੇ ਅਲਰਟ ਕਰਕੇ ਸਕੂਟਰ ਟਰੇਸ ਹੋ ਗਿਆ। ਜਦੋਂ ਸਕੂਟਰ ਟਰੇਸ ਹੋ ਗਿਆ ਤਾਂ ਪਤਾ ਲੱਗ ਗਿਆ, ਪਤਾ ਲੱਗ ਗਿਆ ਤਾਂ ਫਿਰ ਚਲੋ ਬੰਦਾ ਆ ਗਿਆ ਕੋਲ। ਪਰ ਆਹ ਜਿਹੜਾ ਵਾਕਿਆ ਇੱਥੇ ਤੱਕ ਨਿਕਲਣਾ, ਇਹ ਇੱਕ ਉਮੀਦ ਜਾਗੀ ਸੀ ਉਸ ਵੇਲੇ, ਪੂਰਨ ਉਮੀਦ ਸੀਗੀ ਵੀ ਹੁਣ ਜੇ ਹੋ ਗਿਆ। ਲਗਾਤਾਰ ਪੁਲਿਸ ਦੇ ਸੰਪਰਕ ਸੀ ਜੀ, ਡੀਐਸਪੀ ਸਿਟੀ ਦੇਵਦੱਤ ਸ਼ਰਮਾ ਜੀ ਨਾਲ ਮੇਰੀ ਲਗਾਤਾਰ ਗੱਲ ਹੋ ਰਹੀ ਸੀ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਆਪਾਂ ਹੁਣ ਬੱਚਾ ਲੱਭ ਲੈਣਾ। ਲੇਕਿਨ ਉਹ ਆਹ ਜਿਹੜਾ ਵਾਕਿਆ, ਕਿਉਂਕਿ ਉਸ ਬੰਦਾ ਵੀ ਫੜ ਲਿਆ, ਉਹਦੇ ਫੇਰ ਵੀ ਉਹਨੇ ਬਕਿਆ ਨਹੀਂ। ਔਰ ਜਿਹੜੀ ਉਹਨੇ ਸ਼ਰਮਨਾਕ ਘਟਨਾ ਹੈ, ਔਰ ਮੈਨੂੰ ਜੋ ਪਤਾ ਲੱਗਾ, ਇਹਦਾ ਜਿਹੜਾ ਪੁਰਾਣਾ ਇਤਿਹਾਸ ਹੈ, ਤੋਂ ਕੋਈ ਆਏ ਬੰਦੇ ਚੌਹਾਲ ਤੋਂ, ਇਹ ਪਹਿਲਾਂ ਆਲਰੇਡੀ ਵੀ ਇਦਾਂ ਦੇ ਕੰਮ 'ਚ ਕਿਤੇ ਇਨਵੋਲਵ ਰਿਹਾ। ਤੇ ਹੁਣ ਤਾਂ ਸਿਰਫ ਇੱਕ ਚੀਜ਼ ਹੈ, ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹ ਮੇਰੇ ਕੋਲ ਆ ਕੇ ਥੋੜ੍ਹੀ ਦੇਰ ਪਹਿਲਾਂ ਆ ਕੇ ਸਾਡੇ ਆਫਿਸ 'ਚ ਬੈਠੇ ਹੋਏ ਸੀ ਆ ਕੇ, ਤੇ ਮੈਂ ਉਹਨਾਂ ਨੂੰ ਮਿਲਣ ਚੱਲਾ ਸੀ, ਉਹ ਉਨੀ ਦੇਰ ਨੂੰ ਇੱਥੋਂ ਇਨਫੋਰਮੇਸ਼ਨ ਆ ਗਈ।
ਉਹਦੀ ਉਮੀਦ ਸੀਗੀ, ਜਿਹੜੀ ਉਮੀਦ ਦੀ ਕਿਰਨ ਨਾਲ ਅਸੀਂ ਰਾਤ ਦੇ ਲੱਗੇ ਹੋਏ ਸੀ ਸਾਰੇ ਜਾਣੇ। ਪੁਲਿਸ ਦੇ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਆ, ਸਾਰੇ ਪੁਲਿਸ ਮਹਿਕਮੇ ਦੀ।
ਸਰ, ਬਹੁਤ ਦਰਦਨਾਕ ਜਿਹੜੀ ਮੌਤ ਦਿੱਤੀ ਗਈ ਹੈ, ਇਹ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਲਫ਼ਜ਼ਾਂ 'ਚ ਬਿਆਨ ਨਹੀਂ, ਔਰ ਇਹ ਜਿਹੜੇ ਲਫ਼ਜ਼ਾਂ 'ਚ ਬਿਆਨ ਨਹੀਂ। ਹੁਣ ਆਪਾਂ ਇਹਨਾਂ ਨੂੰ ਆਫੀਸਰ ਸਾਹਿਬਾਨ ਨੂੰ ਕਿਹਾ ਵੀ ਕੋਈ ਕਮੀ ਕਸਰ ਨਾ ਛੱਡਿਓ ਲਿਖਣ ਵੇਲੇ, ਤਾਂ ਕਿ ਅਦਾਲਤ ਨੂੰ, ਮਾਨਯੋਗ ਅਦਾਲਤ ਨੂੰ ਇਹ ਪਤਾ ਹੋਵੇ ਵੀ ਇਹ ਜਿਹੜਾ ਦਰਿੰਦਾ ਹੈ ਕਿਸ ਕਾਬਲ ਹੈ। ਆਲਰੇਡੀ ਇਹ ਮੈਨੂੰ ਪਤਾ ਲੱਗਾ ਵੀ ਇਹ ਪਹਿਲਾਂ ਵੀ 10 ਸਾਲ ਸਜ਼ਾ ਕੱਟ ਕੇ ਆਇਆ, ਤੇ ਇਹਨੂੰ ਉਸ ਕਾਬਲ ਨਾ ਛੱਡਿਆ ਜਾਵੇ ਵੀ ਕੋਈ ਇਦਾਂ ਦਾ। ਮੈਂ ਤਾਂ ਰਾਤੀ ਜਦੋਂ ਬੱਚੇ ਦੀ ਫੋਟੋ ਦੇਖੀ 8:30 ਵਜੇ, ਮੈਨੂੰ ਬੜਾ ਦਰਦ ਹੋਇਆ। ਮੈਂ ਕਿਹਾ ਯਾਰ ਬੱਚਾ ਲੱਭ ਜਾਵੇ ਪ੍ਰਮਾਤਮਾ, ਇਹ ਬੱਚਾ ਲੱਭ ਜੇ ਇਹਨਾਂ ਦਾ। ਲੇਕਿਨ ਹੁਣ ਇਹ ਤਾਂ ਪਤਾ ਨਹੀਂ ਸੀਗਾ ਵੀ ਹੁਣ ਇਹ ਇਦਾਂ ਦਾ ਵਾਕਿਆ ਇਹ ਹੋ ਚੁੱਕਾ ਆ।
ਇਹ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਤੰਤਰ ਵਿੱਦਿਆ ਦਾ ਮਾਮਲਾ ਸੀਗਾ ਕੋਈ?
ਇਹ ਨਹੀਂ, ਇਹ ਬੰਦੇ ਦਾ ਜਿਹੜਾ ਮਾਈਂਡ ਸੈਟ ਹੈ, ਸਾਈਕੀ ਹੋ ਸਕਦਾ, ਔਰ ਇਹ ਤੇ ਹਾਲੇ ਤੱਕ ਜਿਹੜੀ ਆਊਗੀ ਪੂਰੀ ਰਿਪੋਰਟ ਪੁਲਿਸ ਦੀ, ਉਹ ਤੋਂ ਪਤਾ ਲੱਗਣਾ। ਤੰਤਰ ਵਿੱਦਿਆ ਦਾ ਮਾਮਲਾ ਤਾਂ ਨਹੀਂ ਆਪਾਂ ਹੁਣ ਕਹਿ ਸਕਦੇ, ਬੰਦੇ ਦਾ ਸਾਈਕੀ ਕਹਿ ਸਕਦੇ ਆ।
ਸਰ, ਬੱਚੇ ਨਾਲ ਕੋਈ ਗਲਤ ਕੰਮ ਵੀ ਹੋਇਆ?
ਹਾਂ, ਹੁਣ ਜੋ ਪੁਲਿਸ ਦਾ ਹੈਗਾ ਉਹਨਾਂ ਨੂੰ ਇਹੀ ਲੱਗ ਰਿਹਾ ਪੁਲਿਸ ਦਾ ਜਿਹੜਾ।
ਹਾਲਾਤ ਜਿਹੜੇ ਵਿਗੜਦੇ ਨਜ਼ਰ ਆ ਰਹੇ ਆ, ਇੱਕ ਪਾਸੇ ਨਵੇਂ ਸ਼ਹਿਰ 'ਚ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹੜੀ ਪ੍ਰਵਾਸੀਆਂ ਵੱਲੋਂ ਜੋ ਘਟਨਾ ਆਪਣੀ ਬੜੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਦੂਜੇ ਪਾਸੇ Hoshiarpur ਚ ਘਿਨਾਉਣੀ ਹਰਕਤ ਕੀਤੀ ਗਈ ਹੈ। ਸਰਕਾਰ ਵੱਲੋਂ ਸਰ ਕਿੱਦਾਂ ਦਾ ਐਕਸ਼ਨ ਲਿਆ ਜਾ ਰਿਹਾ ਇਸ ਮਾਮਲੇ ਨੂੰ?
ਜਿੱਥੇ ਤੱਕ ਆਪਾਂ ਇਹਨੂੰ ਕਿਸੇ ਸਾਰੇ ਸਮਾਜ ਨੂੰ ਬਲੇਮ ਨਹੀਂ ਅਸੀਂ ਕਰ ਸਕਦੇ। ਅਸੀਂ ਠੀਕ ਹੈ ਪ੍ਰਵਾਸੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਦਾਂ ਇਹ ਸਾਈਕੀ ਦਾ ਮਾਈਂਡ ਸੈਟ ਇਦਾਂ ਦਾ ਮਾੜਾ ਆ।
ਤਾਂ ਸਾਰਿਆਂ ਦਾ ਸਾਈਕੀ ਮਾਈਂਡ ਸੈਟ ਹੁੰਦਾ ਜਦੋਂ ਨਵੇਂ ਸ਼ਹਿਰ ਵੀ ਵਾਪਰੀ।
ਨਹੀਂ। ਮੈਂ ਜਿਹੜਾ ਨਵੇਂ ਸ਼ਹਿਰ ਹੈ ਉਹਨੂੰ ਦੇਖੋ, ਦੰਡ ਜਿਹੜਾ ਕਾਨੂੰਨ ਨੇ ਦੇਣਾ, ਕਾਨੂੰਨ ਉਹਨੂੰ ਆਪਣਾ ਦੰਡਿਤ ਕਰੇਗਾ। ਆਪਾਂ ਮੰਨਦੇ ਹਾਂ ਵੀ ਇਦਾਂ ਦੀ ਘਟਨਾ ਜਿਹੜੇ ਰੋਕਣ ਵਾਲੇ ਸਾਨੂੰ ਅਲਰਟ ਰਹਿਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੇ ਪ੍ਰਤੀ, ਆਪਣੇ ਬੱਚੀਆਂ ਦੇ ਪ੍ਰਤੀ ਆਪਣੇ ਬਹੁਤ ਜ਼ਿਆਦਾ ਸਤਰਕਤਾ ਚਾਹੀਦੀ ਸਾਨੂੰ।
ਸ਼ਮਸ਼ਾਨ ਘਾਟ ਜਿਹੜਾ ਹੈ, ਇਹ ਕੌਣ ਰਨ ਕਰਦਾ ਹੈ? ਇਹ ਸ਼ਮਸ਼ਾਨ ਘਾਟ ਤੇ ਕੋਈ ਬੰਦਾ ਨਹੀਂ ਹੁੰਦਾ ਰਾਤ ਨੂੰ ਜਾਂ ਦਿਨੇ ਇੱਥੇ?
ਨਹੀਂ, ਇੱਥੇ ਨਹੀਂ ਹੁੰਦਾ ਹੈਗਾ। ਇਹਨੂੰ ਸਿਰਫ ਆਪਣੇ ਜਿਹੜੇ ਸਾਡੇ ਜਿਹੜੇ ਰਹੀਮਪੁਰ ਵਾਲੇ ਜਿਹੜੇ ਹੈ ਨਾ, ਉਹ
ਸੁਸਾਇਟੀ ਰਨ ਕਰ ਰਹੀ ਹੈ।
ਸੁਸਾਇਟੀ ਸਰ ਮਤਲਬ ਹੁੰਦਾ ਇੱਥੇ ਤਾਲਾ ਲਗਾ ਕੇ ਰੱਖਣ ਜਾਂ ਕੋਈ ਬੰਦਾ ਪ੍ਰੋਵਾਈਡ ਕਰਾਉਣ ਇੱਥੇ?
ਦੇਖੋ,
ਬੰਦਾ ਨਹੀਂ ਇੱਥੇ ਪ੍ਰੋਵਾਈਡ ਹੈਗਾ, ਉੱਥੇ ਸਿਰਫ ਉਸ ਵੇਲੇ ਆਉਂਦੇ ਜਿਸਲੇ ਕੋਈ।
ਅਮੂਮਨ ਹਜ਼ਾਰੀ ਜੀ, ਜਿੰਨੇ ਵੀ ਸ਼ਮਸ਼ਾਨ ਘਾਟ ਮੋਸਟਲੀ ਹੈਗੇ ਆ, ਸਾਰੇ ਤੁਹਾਨੂੰ ਪਤਾ ਵੀਰਾਨ ਹੁੰਦੇ ਆ। ਇਹਨਾਂ ਦਾ ਆਲਮੋਸਟ ਜਿਹੜਾ ਹੈ ਕੋਈ ਨਾ ਕੋਈ ਦਰਵਾਜ਼ਾ ਜਾਂ ਕੋਈ ਕਈ ਵਾਰੀ ਖੁੱਲ੍ਹਾ ਰਹਿੰਦਾ। ਲੇਕਿਨ ਇਹ ਤੁਹਾਡੀ ਗੱਲ ਹੈਗੀ, ਚਲੋ ਇਹਨੂੰ ਦੇਖਦੇ ਹਾਂ ਤੇ ਕੀ ਹੋ ਸਕਦਾ।
ਸਰ, ਇਹਨਾਂ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਮਾਹੌਲ ਸਰ ਹੋਰ ਵਿਗੜੇਗਾ ਇੱਥੇ ਆਪਣੇ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਸਵਾਲ ਤਾਂ ਇਹ ਹੈ ਵੀ ਹੁਣ ਇਹ ਜੇ ਅਸੀਂ ਸੇਫਟੀ ਕਿੱਦਾਂ ਬੱਚਿਆਂ ਦੀ ਕਰਨੀ ਹੈ, ਲੜਕੀਆਂ ਦੀ ਕਿੱਦਾਂ ਕਰਨੀ ਹੈ। ਮਾਹੌਲ ਤਾਂ ਦੇਖੋ ਵਿਗੜਦਾ ਵੀ ਹੈ ਕਿ ਜਦੋਂ ਕਿਸੇ ਖਾਸ ਉੱਤੇ ਮੈਸੇਜ ਇਦਾਂ ਦਾ ਚਲਾ ਜਾਂਦਾ, ਪਰ ਆਪਾਂ ਉਹ ਕੋਈ ਇਦਾਂ ਦੇ ਮੈਸੇਜ ਦੇ ਬਜਾਏ ਅਸੀਂ ਚਾਹੁੰਦੇ ਜਿਹੜੇ ਇਦਾਂ ਜਿਹੜਾ ਵੀ ਇਹਨੂੰ ਕੋਰਟ ਨੂੰ ਇਹ ਮੈਂ ਅਪੀਲ ਕਰਾਂਗਾ ਵੀ ਇਹ ਜਿਹੇ ਬੰਦੇ ਨੂੰ ਹੈਂਗ ਔਨ, ਇਹਨਾਂ ਨੂੰ ਜਿਹੜੀ ਸਜ਼ਾ ਹੈ ਤਾਂ ਕੋਰਟ ਨੇ ਦੇਖਣਾ, ਜਿਹੜਾ ਬੜਾ ਕਲੀਅਰ ਐਵੀਡੈਂਸ ਹੈ, ਇਹਦੇ ਲਈ ਤਾਂ ਕੋਈ ਲੋੜ ਨਹੀਂ ਹੁੰਦੀ ਕੋਈ ਸਾਖੀਆਂ ਦੀ। ਮੈਂ ਤਾਂ ਸਗੋਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵਕੀਲ ਇਦਾਂ ਦੇ ਕੇਸ ਲੜਦੇ ਆ, ਮੈਂ ਤਾਂ ਉਹਨਾਂ ਨੂੰ ਵੀ, ਜਿੰਨੇ ਵੀ ਸਾਡੇ ਸਾਥੀ ਹੈਗੇ ਆ, ਉਹਨਾਂ ਨੂੰ ਕਹਿੰਦਾ ਵੀ ਇਹੋ ਜਿਹਾ ਕੇਸ ਜਿਹੜਾ ਇਹਨੂੰ ਡਿਨਾਈ ਕਰ ਦਿਓ, ਇਹਨੂੰ ਡਿਨਾਈ ਕਰ ਦਿਓ, ਬਲਕਿ ਉਹਦੇ ਖਿਲਾਫ ਜਾ ਕੇ ਐਵੀਡੈਂਸ ਜਿਹੜੀਆਂ ਹੈਗੀਆਂ ਉਹਦੇ ਨਾਲ ਖੜੇ ਹੋਵੋ ਜਾ ਕੇ। ਮੈਂ ਤਾਂ ਇਹ ਕਹਾਂਗਾ।